ਅੰਮ੍ਰਿਤਸਰ Darbar Sahib ਦੇ ਵਿੱਚ ਅੱਜ ਬਹੁਤ ਜ਼ਿਆਦਾ ਭੀੜ ਸੀ। ਸੰਗਰਾਂਦ ਦਾ ਦਿਹਾੜਾ ਸੀ। ਸਾਰੀਆਂ ਸੰਗਤਾਂ ਤਿਆਰ ਬਰ ਤਿਆਰ ਹੋ ਕੇ Darbar Sahib ਮੱਥਾ ਟੇਕ ਰਹੀਆਂ ਸੀ। ਇੱਕ ਨਿਹੰਗ ਸਿੰਘ ਆਪਣਾ ਬਰਛਾ ਫੜੇ ਹੋਏ Darbar Sahib ਦੇ ਮੁੱਖ ਗੇਟ ਉੱਤੇ ਖੜਾ ਸੀ। ਜਿਵੇਂ ਹੀ ਉਹ ਦੇਖਦਾ ਹੈ ਕਿ ਇੱਕ ਮੌਲਵੀ ਸਾਹਿਬ ਚਿੱਟਾ ਕੁੜਤਾ ਪਾਏ ਹੋਏ ਆਪਣੀ ਟੋਪੀ ਨੂੰ ਸਮਾਰਦਾ ਹੋਇਆ Darbar Sahib ਵੱਲ ਵਧ ਰਿਹਾ ਸੀ। ਉਸ ਦੇ ਹੱਥ ਵਿੱਚ ਗੁਟਕਾ ਸਾਹਿਬ ਫੜਿਆ ਹੋਇਆ ਸੀ ਅਤੇ ਉਹ Darbar Sahib ਵੱਲ ਵੇਖਦੇ ਹੀ ਨਤਮਸਤਕ ਹੋ ਜਾਂਦਾ ਹੈ ਤੇ ਸਰੋਵਰ ਦੇ ਕੰਢੇ ਬਹਿ ਕੇ ਪਾਠ ਕਰਨ ਲੱਗ ਜਾਂਦਾ ਹੈ। ਨਿਹੰਗ ਸਿੰਘ ਜਿਵੇਂ ਹੀ ਦੇਖਦਾ ਹੈ ਕਿ ਇੱਕ ਮੌਲਵੀ ਹੋ ਕੇ ਇਹ ਪਾਠ ਕਿਵੇਂ ਕਰ ਰਿਹਾ ਹੈ, ਉਸਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਆਉਣ ਲੱਗ ਜਾਂਦੇ ਨੇ। ਉਸਦਾ ਇੱਕ ਜੀਅ ਤਾਂ ਕਰਦਾ ਹੈ ਕਿ ਉਹ ਹੁਣੇ ਹੀ ਮੌਲਵੀ ਸਾਹਿਬ ਨੂੰ ਜਾ ਕੇ ਪੁੱਛ ਲਵੇ ਕਿ ਤੁਸੀਂ ਮੌਲਵੀ ਹੋ ਕੇ ਪਾਠ ਕਿਵੇਂ ਕਰ ਰਹੇ ਹੋ, ਪਰ ਉਸਦਾ ਇੱਕ ਮਨ ਇਹ ਵੀ ਕਹਿੰਦਾ ਹੈ ਕਿ ਮੈਂ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ। ਇਸੇ ਤਰ੍ਹਾਂ ਮੌਲਵੀ ਸਾਹਿਬ ਪਾਠ ਕਰਦੇ ਨੇ ਤੇ ਫਿਰ ਉਸ ਤੋਂ ਬਾਅਦ ਉਹ ਉੱਠ ਕੇ Darbar Sahib ਅੰਦਰ ਦਰਸ਼ਨ ਕਰਨ ਵਗ ਜਾਂਦੇ ਨੇ, ਜਿਸ ਤੋਂ ਬਾਅਦ ਮੌਲਵੀ ਸਾਹਿਬ ਦਰਸ਼ਨ ਕਰਕੇ ਵਾਪਿਸ ਲੰਗਰ ਹਾਲ ਵਿੱਚ ਪ੍ਰਸ਼ਾਦਾ ਛਕਣ ਵਗ ਜਾਂਦੇ ਨੇ। ਗੇਟ ਉੱਤੇ ਖੜਾ ਨਿਹੰਗ ਸਿੰਘ ਹਜੇ ਵੀ ਆਪਣੇ ਵਿਚਾਰਾਂ ਨਾਲ ਲੜ ਰਿਹਾ ਸੀ ਕਿ ਮੌਲਵੀ ਸਾਹਿਬ ਨੂੰ ਮੈਨੂੰ ਸਵਾਲ ਪੁੱਛਣਾ ਚਾਹੀਦਾ ਹੈ ਜਾਂ ਫਿਰ ਨਹੀਂ। ਦੋਸਤੋ, ਮੌਲਵੀ ਸਾਹਿਬ ਜਿਵੇਂ ਹੀ ਪ੍ਰਸ਼ਾਦਾ ਛਕ ਕੇ ਗੇਟ ਉੱਤੇ ਆਂਦਾ ਹੈ ਤਾਂ ਨਿਹੰਗ ਸਿੰਘ ਹਿੰਮਤ ਕਰਕੇ ਮੌਲਵੀ ਸਾਹਿਬ ਨੂੰ ਰੋਕ ਲੈਂਦੇ ਨੇ ਅਤੇ ਉਹ ਸਵਾਲ ਪੁੱਛ ਲੈਂਦੇ ਨੇ ਕਿ ਤੂੰ ਮੌਲਵੀ ਹੋ ਕੇ ਗੁਰੂ ਸਾਹਿਬ ਦਾ ਪਾਠ ਕਿਵੇਂ ਕਰਦਾ ਹੈ? ਤਾਂ ਫਿਰ ਜੋ ਮੌਲਵੀ ਸਾਹਿਬ ਉਹਨਾਂ ਨੂੰ ਜਵਾਬ ਦਿੰਦੇ ਨੇ, ਉਹ ਸੁਣ ਕੇ ਸਾਰੀ ਹੀ ਕੋਲ ਖੜੀ ਸੰਗਤ ਵੀ ਹੈਰਾਨ ਹੋ ਜਾਂਦੀ ਹੈ। ਦੋਸਤੋ, ਕੀ ਸੀ ਐਸਾ ਜਿਸ ਨੂੰ ਸੁਣ ਕੇ ਸੰਗਤ ਸਮੇਤ ਨਿਹੰਗ ਸਿੰਘ ਦੇ ਵੀ ਹੋਸ਼ ਉੱਡ ਗਏ? ਜਾਣਨ ਲਈ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਜੇਕਰ ਤੁਸੀਂ ਇਸ ਚੈਨਲ ਉੱਤੇ ਨਵੇਂ ਹੋ ਨਾ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ। ਦੋਸਤੋ, Pakistan ਦੇ ਸ਼ਾਹਕੋਟ ਪਿੰਡ ਦੇ ਵਿੱਚ ਸਰਦਾਰ ਸਰਜੀਤ ਸਿੰਘ ਦੇ ਨਾਲ ਲੱਗਦਾ ਗਵਾਂਢੀ ਜ਼ਾਕਿਰ ਹੁਸੈਨ ਤੇ ਉਸਦੀ ਪਤਨੀ ਮਰੀਅਮ ਦੋਨੇ ਬੜੇ ਪਿਆਰ ਦੇ ਨਾਲ ਰਹਿੰਦੇ ਸੀ। ਦੋਨਾਂ ਦਾ ਇੱਕ ਛੋਟਾ ਜਿਹਾ ਕਾਰੋਬਾਰ ਸੀ। ਉਹ ਖੇਤੀਬਾੜੀ ਕਰਦੇ ਸੀ, ਜਿਸ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਦੇ ਸੀ। ਜ਼ਾਕਿਰ ਹੁਸੈਨ ਬੜਾ ਹੀ ਨੇਕ ਬੰਦਾ ਸੀ। ਉਹ ਹਰ ਇੱਕ ਗਰੀਬ ਦੀ ਮਦਦ ਕਰਿਆ ਕਰਦਾ ਸੀ। ਉਸਦੀ ਬੇਗਮ ਮਰੀਅਮ ਉਹ ਥੋੜੀ ਲਾਲਚੀ ਕਿਸਮ ਦੀ ਔਰਤ ਸੀ। ਉਹ ਹਰ ਇੱਕ ਜਗ੍ਹਾ ਤੋਂ ਪੈਸੇ ਬਚਾਉਂਦੀ, ਚਾਹੇ ਕਿਸੇ ਦਾ ਕਿੰਨਾ ਹੀ ਨੁਕਸਾਨ ਹੋ ਜਾਵੇ, ਉਸ ਨੂੰ ਉਸ ਨਾਲ ਕੋਈ ਵੀ ਮਤਲਬ ਨਹੀਂ ਸੀ। ਉਸ ਨੂੰ ਤਾਂ ਸਿਰਫ ਆਪਣੇ ਪੈਸੇ ਨਾਲ ਪਿਆਰ ਸੀ। ਪੈਸਾ ਹੋਵੇ ਬਸ, ਉਸ ਤੋਂ ਇਲਾਵਾ ਉਸ ਨੂੰ ਕੁਝ ਨਹੀਂ ਚਾਹੀਦਾ ਸੀ। ਕੋਈ ਜੀਵੇ ਜਾਂ ਮਰੇ, ਉਸ ਨਾਲ ਉਸ ਨੂੰ ਕੋਈ ਪਰਵਾਹ ਨਹੀਂ ਸੀ। ਦੋਸਤੋ, ਇੱਕ ਦਿਨ ਜਦ ਜ਼ਾਕਿਰ ਹੁਸੈਨ ਆਪਣੇ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਤੇ ਉਸੇ ਦਰਮਿਆਨ ਉਸਦੇ ਦਿਲ ਵਿੱਚ ਇੱਕ ਬਹੁਤ ਤੇਜ਼ ਦਰਦ ਹੁੰਦਾ ਹੈ ਤੇ ਉਹ ਉੱਥੇ ਹੀ ਡਿੱਗ ਪੈਂਦਾ ਹੈ। ਡਿੱਗਦਾ ਡਿੱਗਦਾ ਉਸਦੇ ਸਾਰਾ ਹੀ ਸਰੀਰ ਆਕੜ ਜਾਂਦਾ ਹੈ ਤੇ ਇੰਜ ਲੱਗ ਰਿਹਾ ਸੀ ਜਿਵੇਂ ਉਸ ਨੂੰ ਧਰਿੰਗ ਹੋ ਗਿਆ ਹੋਵੇ। ਦੋਸਤੋ, ਉਸਦੇ ਪਿੰਡ ਦਾ ਗਵਾਂਢੀ ਉਹਨੂੰ ਉੱਥੋਂ ਚੱਕ ਕੇ ਹਸਪੀਟਲ ਲੈ ਕੇ ਜਾਂਦਾ ਹੈ, ਜਿੱਥੇ ਕਿ ਡਾਕਟਰ ਹੈਰਾਨ ਕਰਨ ਵਾਲੀ ਖਬਰ ਦੱਸਦੇ ਨੇ। ਡਾਕਟਰ ਸਾਹਿਬ ਦੱਸਦੇ ਨੇ ਕਿ ਇਸ ਨੂੰ ਤਾਂ ਧਰਿੰਗ ਹੋ ਗਿਆ ਹੈ। ਉਸ ਤੋਂ ਬਾਅਦ ਉਸਦੀ ਜੋ ਪਤਨੀ ਮਰੀਅਮ ਉਸ ਨੂੰ ਆਪਣੇ ਘਰ ਲੈ ਆਂਦੀ ਹੈ ਤੇ ਉਸਦੀ ਸੇਵਾ ਪਾਣੀ ਸ਼ੁਰੂ ਕਰ ਦਿੰਦੀ ਹੈ। ਐਵੇਂ ਹੀ ਸਮਾਂ ਬੀਤਦਾ ਰਹਿੰਦਾ ਹੈ। ਇੱਕ ਮਹੀਨਾ ਟੱਪਦਾ ਹੈ। ਮਰੀਅਮ ਆਪਣੇ ਪਤੀ ਜ਼ਾਕਿਰ ਹੁਸੈਨ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ। ਉਹ ਉਸਦੀ ਹੋਰ ਦੇਖਭਾਲ ਬਿਲਕੁਲ ਵੀ ਨਹੀਂ ਕਰਨਾ ਚਾਹੁੰਦੀ ਸੀ। ਉਹ ਆਪਣੇ ਛੋਟੀ ਬੇਟੀ ਰਜੀਆ ਨੂੰ ਆਪਣੇ ਨਾਲ ਲੈ ਕੇ ਆਪਣੇ ਛੋਟੇ-ਮੋਟੇ ਕੱਪੜੇ ਸਾਂਭ ਕੇ ਤੇ ਉੱਥੋਂ ਆਪਣੇ ਪੇਕਿਆਂ ਵੱਲ ਚਲੀ ਜਾਂਦੀ ਹੈ ਅਤੇ ਜ਼ਾਕਿਰ ਹੁਸੈਨ ਨੂੰ ਕਹਿੰਦੀ ਹੈ ਕਿ ਮੈਂ ਤੇਰੀ ਹੋਰ ਦੇਖਭਾਲ ਨਹੀਂ ਕਰ ਸਕਦੀ, ਤੂੰ ਜੀਵੇਂ ਜਾਂ ਮਰੇ ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ, ਕਿਉਂਕਿ ਤੇਰੇ ਕੋਲ ਹੁਣ ਮੈਨੂੰ ਦੇਣ ਲਈ ਕੁਝ ਵੀ ਨਹੀਂ ਹੈ। ਇਹ ਕਹਿ ਕੇ ਉੱਥੋਂ ਚਲੀ ਜਾਂਦੀ ਹੈ ਤੇ ਉਸਦਾ ਗੁਆਂਢੀ ਸਰਦਾਰ ਸਰਜੀਤ ਸਿੰਘ, ਜੋ ਕਿ ਜ਼ਾਕਿਰ ਹੁਸੈਨ ਦਾ ਬੜਾ ਤਕੜਾ ਦੋਸਤ ਸੀ, ਉਹ ਉਸਦੀ ਮਦਦ ਕਰਦਾ ਹੈ ਅਤੇ ਉਸਨੂੰ ਖਾਣ ਪੀਣ ਨੂੰ ਵੀ ਦਿੰਦਾ ਹੈ। ਸਰਜੀਤ ਸਿੰਘ ਬੜਾ ਹੀ ਚੰਗਾ ਬੰਦਾ ਸੀ। ਉਹ ਜ਼ਾਕਿਰ ਹੁਸੈਨ ਦਾ ਦੇਖਭਾਲ ਕਰਦਾ ਹੈ ਅਤੇ ਉਸਨੂੰ ਰੋਟੀ ਪਾਣੀ ਦਿੰਦਾ ਹੈ। ਐਵੇਂ ਹੀ ਸਮਾਂ ਬੀਤਦਾ ਰਹਿੰਦਾ ਹੈ। ਸਰਜੀਤ ਸਿੰਘ ਵੀ ਹੁਣ ਦੋ ਮਹੀਨੇ ਉਸਦੀ ਸੇਵਾ ਪਾਣੀ ਕਰਕੇ ਬਹੁਤ ਜ਼ਿਆਦਾ ਅੱਕ ਗਿਆ ਸੀ, ਕਿਉਂਕਿ ਸਰਜੀਤ ਸਿੰਘ ਦੇ ਪੁੱਤਰ ਵੀ ਹੁਣ ਕਹਿਣ ਲੱਗੇ ਸੀ ਕਿ ਇਸ ਮੁਸਲਮਾਨ ਦੀ ਹੁਣ ਆਪਾਂ ਕਿੰਨੀ ਕੁ ਸੇਵਾ ਕਰਾਂਗੇ, ਕਿਉਂਕਿ ਹੁਣ ਇਸ ਨੂੰ ਆਪਣੇ ਹਾਲ ਤੇ ਛੱਡ ਦੇ। ਪੁੱਤਰਾਂ ਦੀ ਗੱਲ ਅੱਗੇ ਸਰਜੀਤ ਸਿੰਘ ਵੀ ਝੁਕ ਜਾਂਦਾ ਹੈ ਅਤੇ ਉਸ ਮੁਸਲਮਾਨ ਮੌਲਵੀ ਨੂੰ ਉਸਦੇ ਘਰ ਦੇ ਬਾਹਰ ਹੀ ਬਿਠਾ ਦਿੰਦੇ ਨੇ, ਜਿੱਥੇ ਕਿ ਆਉਣ ਜਾਣ ਵਾਲੇ ਰਾਹਗੀਰ ਉਸ ਨੂੰ ਦੇਖ ਕੇ ਕੁਝ ਨਾ ਕੁਝ ਦੇ ਜਾਇਆ ਕਰਦੇ। ਕੋਈ ਉਸ ਨੂੰ ਪੈਸੇ ਦੇ ਜਾਂਦਾ ਅਤੇ ਕੋਈ ਉਸ ਨੂੰ ਖਾਣ ਨੂੰ ਰੋਟੀ। ਉਸ ਦੀ ਹਾਲਤ ਇੰਨੀ ਬੇਕਾਰ ਸੀ ਕਿ ਉਹ ਚੁੱਕ ਕੇ ਰੋਟੀ ਵੀ ਨਹੀਂ ਖਾ ਸਕਦਾ ਸੀ। ਰੋਟੀ ਉਵੇਂ ਹੀ ਪਈ ਪਈ ਉੱਥੇ ਹੀ ਸੁੱਕ ਜਾਂਦੀ ਅਤੇ ਰੋਟੀ ਉੱਤੇ ਕੀੜੀਆਂ ਲੱਗ ਜਾਇਆ ਕਰਦੀਆਂ ਸੀ। ਜ਼ਾਕਿਰ ਹੁਸੈਨ ਉੱਥੇ ਹੀ ਪਿਆ ਰਹਿੰਦਾ। ਸਰਜੀਤ ਸਿੰਘ ਜੋ ਕਿ ਕੰਮ ਤੋਂ ਲੇਟ ਆਂਦਾ ਸੀ ਅਤੇ ਉਹੀ ਜ਼ਾਕਿਰ ਹੁਸੈਨ ਨੂੰ ਚੱਕ ਕੇ ਮੰਜੇ ਉੱਤੇ ਉਸਦੇ ਘਰ ਅੰਦਰ ਪਾਇਆ ਆਇਆ ਕਰਦਾ ਸੀ। ਜੇਕਰ ਕਦੇ ਸਰਜੀਤ ਸਿੰਘ ਘਰ ਨਾ ਆਂਦਾ ਜਾਂ ਆਫਿਸ ਤੋਂ ਲੇਟ ਹੋ ਜਾਂਦਾ ਤਾਂ ਜ਼ਾਕਿਰ ਹੁਸੈਨ ਮੌਲਵੀ ਉੱਥੇ ਹੀ ਪਿਆ ਪਿਆ ਆਪ ਦੀ ਰਾਤ ਕੱਢਦਾ। ਵਿਚਾਰਾ ਬਹੁਤ ਜ਼ਿਆਦਾ ਤੰਗ ਸੀ। ਉਸ ਦਾ ਮੂੰਹ ਵੀ ਧਰਿੰਗ ਕਰਕੇ ਮੁੜ ਗਿਆ ਸੀ, ਜਿਸ ਕਰਕੇ ਉਹ ਕਿਸੇ ਨੂੰ ਬੁਲਾ ਵੀ ਨਹੀਂ ਸਕਦਾ ਸੀ, ਨਾ ਕੋਈ ਉਸਦੇ ਕੋਲੇ ਬਹਿਣਾ ਪਸੰਦ ਕਰਦਾ ਸੀ, ਕਿਉਂਕਿ ਉਹ ਬਹੁਤ ਜ਼ਿਆਦਾ ਮੁਸ਼ਕ ਮਾਰਦਾ ਸੀ। ਨਹਾ ਤਾਂ ਉਹ ਸਕਦਾ ਨਹੀਂ ਸੀ। ਕਦੇ ਨਾ ਕਦੇ ਸਰਜੀਤ ਸਿੰਘ ਹੀ ਉਸ ਨੂੰ ਨਵਾ ਦਿਆ ਕਰਦਾ ਸੀ। ਜ਼ਾਕਿਰ ਹੁਸੈਨ ਦੀ ਜ਼ਿੰਦਗੀ ਇੰਜ ਲੱਗਦੀ ਸੀ ਜਿਵੇਂ ਸੂਰ ਤੇ ਜ਼ਾਕਿਰ ਹੁਸੈਨ ਦੇ ਵਿੱਚ ਕੋਈ ਫਰਕ ਨਾ ਹੋਵੇ। ਸੂਰ ਵੀ ਲਿਬੜਿਆ ਰਹਿੰਦਾ ਸੀ ਤੇ ਜ਼ਾਕਿਰ ਹੁਸੈਨ ਵੀ ਲਿਬੜਿਆ ਰਹਿੰਦਾ ਸੀ। ਉਸਦੇ ਮੂੰਹ ਵਿੱਚੋਂ ਲਾਲਾਂ ਨਿਕਲਦੀਆਂ ਰਹਿੰਦੀਆਂ ਸੀ ਅਤੇ ਹੱਥ ਪੈਰ ਵੀ ਜਮਾ ਕਾਲੇ ਹੋ ਗਏ ਸੀ। ਉਹੀ ਪਾਟੇ ਪੁਰਾਣੇ ਕੱਪੜੇ ਜੇ ਪਾ ਕੇ ਉਹ ਉੱਥੇ ਹੀ ਲਿਟਿਆ ਰਹਿੰਦਾ ਅਤੇ ਸਾਰਾ ਦਿਨ ਰੱਬ ਅੱਗੇ ਸ਼ਿਕਵੇ ਕਰਦਾ ਰਹਿੰਦਾ ਕਿ ਰੱਬਾ, ਮੈਨੇ ਕਿਹੜੇ ਪਾਪ ਕਰੇ ਸੀ ਜਿਹੜੀ ਮੈਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਮਿਲੀ? ਮੈਨੇ ਤੇਰਾ ਕੀ ਵਿਗਾੜਿਆ ਸੀ? ਮੈਨੇ ਤਾਂ ਸਦਾ ਹੀ ਲੋਕਾਂ ਦਾ ਭਲਾ ਕੀਤਾ ਅਤੇ ਬਦਲੇ ਵਿੱਚ ਤੈਨੇ ਮੈਨੂੰ ਬਹੁਤ ਚੰਗੀ ਜ਼ਿੰਦਗੀ ਦੀ। ਦੇਖ, ਕੀੜਿਆਂ ਮਕੌੜੇ ਵੀ ਮੇਰੇ ਤੋਂ ਵਧੀਆ ਰਹਿੰਦੇ ਨੇ, ਉਹ ਵੀ ਚੱਲ ਫਿਰ ਸਕਦੇ ਨੇ, ਮੈਨੂੰ ਤਾਂ ਰੱਬਾ ਤੈਨੇ ਚੱਲਣ ਫਿਰਨ ਜੋਗਾ ਵੀ ਨਹੀਂ ਛੱਡਿਆ। ਦੋਸਤੋ, ਜ਼ਾਕਿਰ ਹੁਸੈਨ ਦੀ ਜ਼ਿੰਦਗੀ ਇਸ ਤਰ੍ਹਾਂ ਟੱਪ ਰਹੀ ਸੀ ਕਿ ਉਹ ਸੋਚਦਾ ਕਿ ਰੱਬਾ ਮੇਰੀ ਮੌਤ ਜਲਦੀ ਆਵੇ, ਜੇਕਰ ਕਿਸੇ ਦੀ ਮੌਤ ਆਵੇ ਨਾ ਤਾਂ ਮੇਰੀ ਆਵੇ। ਉਹ ਸਾਰਾ ਦਿਨ ਇਸ ਤਰ੍ਹਾਂ ਹੀ ਸੋਚਦਾ ਰਹਿੰਦਾ। ਦੋਸਤੋ, ਹੁਣ ਇਸ ਤਰ੍ਹਾਂ ਹੀ ਸਮਾਂ ਬੀਤਦਾ ਗਿਆ। ਇੱਕ ਦਿਨ ਰਾਤ ਨੂੰ ਸਰਦਾਰ ਸਰਜੀਤ ਸਿੰਘ ਆਪਣੇ ਕੰਮ ਤੋਂ ਮੁੜਿਆ ਅਤੇ ਉਹਨੇ ਦੇਖਿਆ ਕਿ ਅੱਜ ਮੌਲਵੀ ਸਾਹਿਬ ਉਸੇ ਤਰ੍ਹਾਂ ਹੀ ਪਏ ਹੈ। ਦੋਸਤੋ, ਤਾਂ ਫਿਰ ਜਿਵੇਂ ਹੀ ਸੁਰਜੀਤ ਸਿੰਘ ਨੇ ਉਹਨੂੰ ਚੱਕ ਕੇ ਅੰਦਰ ਕਰਿਆ ਨਾ, ਤਾਂ ਉਹਨੇ ਕਿਹਾ ਕਿ ਜ਼ਾਕਿਰ ਹੁਸੈਨ, ਅੱਜ ਮੈਂ ਬਹੁਤ ਖੁਸ਼ ਹਾਂ, ਅੱਜ ਮੇਰੀ ਜ਼ਿੰਦਗੀ ਸਫਲ ਹੋ ਗਈ। ਕੱਲ ਮੈਂ Darbar Sahib ਮੱਥਾ ਟੇਕਣ ਜਾ ਰਿਹਾ ਹਾਂ, ਜਿੱਥੇ ਕਿ ਇੱਕ ਸਿੱਖ ਦੀ ਹਮੇਸ਼ਾ ਇਹ ਸੋਚ ਹੁੰਦੀ ਹੈ ਕਿ ਜੇ ਮੈਂ Darbar Sahib ਮੱਥਾ ਟੇਕਿਆ ਵਾਂ ਤਾਂ ਮੇਰੀ ਜ਼ਿੰਦਗੀ ਸਫਲ ਹੋ ਜਾਵੇਗੀ। ਦੋਸਤੋ, ਜ਼ਾਕਿਰ ਹੁਸੈਨ ਕੁਝ ਬੋਲ ਤਾਂ ਨਹੀਂ ਸਕਦਾ ਸੀ, ਪਰ ਉਹ ਆਪਣੇ ਦੋਸਤ ਦੀ ਖੁਸ਼ੀ ਦੇ ਵਿੱਚ ਸ਼ਾਮਿਲ ਜ਼ਰੂਰ ਹੋਣਾ ਚਾਹੁੰਦਾ ਸੀ। ਪਰ ਉਹ ਇਸੇ ਤਰ੍ਹਾਂ ਹੀ ਆਪਣਾ ਸਿਰ ਹਿਲਾਉਂਦੇ ਹੋਏ ਉਸ ਦੀ ਖੁਸ਼ੀ ਦੇ ਵਿੱਚ ਸ਼ਾਮਿਲ ਹੁੰਦਾ ਹੈ ਕਿ ਇੰਜ ਲੱਗਦਾ ਹੈ ਕਿ ਉਹ ਵੀ ਬਹੁਤ ਖੁਸ਼ ਹੋਵੇ। ਦੋਸਤੋ, ਸਰਦਾਰ ਸਰਜੀਤ ਸਿੰਘ ਆਪਣੇ ਘਰ ਵਾਪਸ ਚਲਿਆ ਜਾਂਦਾ ਹੈ ਤੇ ਮੌਲਵੀ ਸਾਹਿਬ ਮੰਜੇ ਤੇ ਪਿਆ ਹੋਇਆ ਇਹ ਸੋਚ ਰਿਹਾ ਹੁੰਦਾ ਹੈ ਕਿ ਕਿਉਂ ਨਾ ਮੈਂ ਵੀ Darbar Sahib ਚਲਿਆ ਜਾਵਾਂ, ਕੀ ਪਤਾ ਮੇਰਾ ਕੋਈ ਭਲਾ ਹੋ ਜਾਵੇ, ਇਸ ਮਾੜੀ ਜ਼ਿੰਦਗੀ ਤੋਂ ਕੁਝ ਨਾ ਕੁਝ ਤਾਂ ਚੰਗਾ ਹੋਵੇਗਾ ਜੇਕਰ ਮੈਂ ਉੱਥੇ ਵਗ ਜਾਵਾਂ। ਦੋਸਤੋ, ਇਹ ਗੱਲ ਉਹ ਮਨ ਹੀ ਮਨ ਸੋਚ ਲੈਂਦਾ ਹੈ ਅਤੇ ਤੜਕੇ ਦਾ ਇੰਤਜ਼ਾਰ ਕਰਨ ਲੱਗ ਜਾਂਦਾ ਹੈ ਕਿ ਤੜਕੇ ਜਿਵੇਂ ਹੀ ਮੇਰਾ ਦੋਸਤ ਆਵੇਗਾ ਨਾ ਤਾਂ ਮੈਂ ਉਸ ਨੂੰ ਕਵਾਂਗਾ। ਦੋਸਤੋ, ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਉਹ ਆਪਣੇ ਉਸੇ ਤਰ੍ਹਾਂ ਹੀ ਆਪਣੇ ਘਰ ਦੇ ਬਾਹਰ ਅੱਗੇ ਬੈਠਾ ਹੁੰਦਾ ਹੈ। ਸਰਦਾਰ ਸਰਜੀਤ ਸਿੰਘ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਤਿਆਰ ਬਰ ਤਿਆਰ ਹੁੰਦਾ ਹੈ ਅਤੇ Darbar Sahib ਜਾਣ ਲਈ ਤਿਆਰ ਹੁੰਦਾ ਹੈ ਤੇ Darbar Sahib ਜਾਣ ਲਈ ਜਲਦੀ ਕਰ ਰਿਹਾ ਹੁੰਦਾ ਹੈ, ਟੈਕਸੀ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਤਾਂ ਉਦੋਂ ਹੀ ਉਸ ਨੂੰ ਯਾਦ ਆਉਂਦਾ ਹੈ ਕਿ ਕਿਉਂ ਨਾ ਮੈਂ ਆਪਣੇ ਦੋਸਤ ਨੂੰ ਤਾਂ ਕਿਹਾ ਵਾਂ ਕਿ ਮੈਂ Darbar Sahib ਚੱਲਿਆ ਹਾਂ। ਤਾਂ ਫਿਰ ਉਹ ਜਿਵੇਂ ਹੀ ਜ਼ਾਕਿਰ ਹੁਸੈਨ ਦੇ ਕੋਲ ਆਉਂਦਾ ਹੈ ਤਾਂ ਜ਼ਾਕਿਰ ਹੁਸੈਨ ਉਸਦੇ ਪੈਰਾਂ ਵਿੱਚ ਡਿੱਗ ਜਾਂਦਾ ਹੈ ਤੇ ਕਹਿੰਦਾ ਹੈ ਕਿ ਸਰਦਾਰਾ, ਮੈਨੂੰ ਵੀ ਆਪਣੇ ਨਾਲ Darbar Sahib ਲੈ ਚੱਲ, ਨਹੀਂ ਤਾਂ ਮੈਨੂੰ ਇੱਥੇ ਹੀ। ਤਾਂ ਫਿਰ ਉਹ ਬੜੇ ਮੁਸ਼ਕਿਲ ਦੇ ਨਾਲ ਕਹਿੰਦਾ ਹੈ ਕਿ ਸਰਦਾਰਾ, ਮੈਨੂੰ ਵੀ ਆਪਣੇ ਨਾਲ Darbar Sahib ਲੈ ਜਾ, ਤਾਂ ਫਿਰ ਮੈਨੂੰ ਮੌਤ ਦੇ ਘਾਟ ਉਤਾਰ ਦੇ, ਮੈਂ ਇਸ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਅੱਕ ਚੁੱਕਿਆ ਹਾਂ। ਸਰਦਾਰ ਜੀ ਜਿਵੇਂ ਹੀ ਉਸ ਦੀ ਗੱਲ ਸੁਣਦੇ ਹੈ ਤਾਂ ਉਹ ਮਨ ਹੀ ਮਨ ਇਹ ਸੋਚਣ ਲੱਗ ਜਾਂਦੇ ਹੈ ਕਿ ਇਸ ਨੂੰ ਲੈ ਤਾਂ ਜਾਵਾਂ, ਪਰ ਇਸ ਦਾ ਕਿਹੜਾ ਵੀਜ਼ਾ ਲੱਗਿਆ ਹੈ ਅਤੇ ਨਾ ਹੀ ਇਸ ਦੇ ਕੋਈ ਡਾਕੂਮੈਂਟ ਹੈ, ਕਿਵੇਂ ਲੈ ਕੇ ਜਾਵਾਂ। ਤਾਂ ਫਿਰ ਉਹ ਕਹਿੰਦਾ ਹੈ ਕਿ ਮਾਫ ਕਰੀ ਯਾਰਾ, ਮੈਂ ਤੈਨੂੰ ਲੈ ਕੇ ਨਹੀਂ ਜਾ ਸਕਦਾ। ਇਹ ਕਹਿ ਕੇ ਉਹ ਉੱਥੋਂ ਚੁੱਪ ਚਪੇਤਾ ਉੱਥੋਂ ਚਲਿਆ ਜਾਂਦਾ ਹੈ। ਦੋਸਤੋ, ਜਿਵੇਂ ਕਿ ਜ਼ਾਕਿਰ ਹੁਸੈਨ ਦੇ ਭਾਗ ਕੰਮ ਕਰਦੇ ਹੋਣ, ਉਸੇ ਟਾਈਮ ਹੀ ਸਰਦਾਰ ਸਰਜੀਤ ਸਿੰਘ ਦੀ ਪਤਨੀ ਦੇ ਪੇਟ ਵਿੱਚੋਂ ਬਹੁਤ ਜ਼ਿਆਦਾ ਦਰਦ ਹੋਣ ਲੱਗ ਜਾਂਦਾ ਹੈ ਅਤੇ ਉਹ ਉੱਥੇ ਹੀ ਡਿੱਗ ਜਾਂਦੀ ਹੈ। ਇਹ ਗੱਲ ਦੇਖ ਕੇ ਸਰਦਾਰ ਜੀ ਬਹੁਤ ਜ਼ਿਆਦਾ ਘਬਰਾ ਜਾਂਦੇ ਹੈ ਅਤੇ ਉਸ ਨੂੰ ਜਲਦੀ ਨਾਲ ਹੀ ਹਸਪੀਟਲ ਲੈ ਜਾਂਦੇ ਨੇ। ਹਸਪੀਟਲ ਵਿੱਚ ਪਹੁੰਚਦੇ ਹੀ ਡਾਕਟਰ ਉਹਨਾਂ ਨੂੰ ਦੱਸਦੇ ਹੈ, ਤਾਂ ਫਿਰ ਉਹ ਸਰਦਾਰ ਜੀ ਨੂੰ ਦੱਸਦੇ ਨੇ ਕਿ ਇਹਨਾਂ ਦੇ ਤਾਂ ਪਿੱਤੇ ਵਿੱਚ ਪੱਥਰੀ ਹੈ ਅਤੇ ਪੱਥਰੀ ਵੀ ਉੱਨੀ ਐਮ ਐਮ ਦੀ ਹੋਈ ਪਈ ਹੈ, ਜੇਕਰ ਜਲਦੀ ਨਾਲ ਇਹਨਾਂ ਦਾ ਆਪਰੇਸ਼ਨ ਨਾ ਕਰਵਾਇਆ ਨਾ ਤਾਂ ਇਸ ਦੀ ਹਾਲਤ ਬਹੁਤ ਖਰਾਬ ਹੋ ਜਾਵੇਗੀ। ਸਰਦਾਰ ਜੀ ਇਹ ਗੱਲ ਸੋਚਦੇ ਹੈ ਕਿ ਸ਼ਾਇਦ ਜ਼ਾਕਿਰ ਹੁਸੈਨ ਦੇ ਭਾਗ ਕੰਮ ਕਰਦੇ ਨੇ, ਮੇਰੇ ਪਤਨੀ ਦੇ ਤਾਂ ਕਦੇ ਉਂਗਲੀ ਤੱਕ ਨਹੀਂ ਦੁਖੀ, ਇਹ ਪੱਥਰੀ ਕਿੱਥੋਂ ਆ ਗਈ। ਦੋਸਤੋ, ਸਰਦਾਰ ਜੀ ਆਪਣੀ ਪਤਨੀ ਦਾ ਆਪਰੇਸ਼ਨ ਕਰਵਾਉਂਦੇ ਨੇ ਅਤੇ ਆਪਰੇਸ਼ਨ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਘਰ ਲੈ ਜਾਂਦੇ ਨੇ। ਹੁਣ ਉਹ Darbar Sahib ਜਾਣ ਦਾ ਆਪਣਾ ਪਲਾਨ ਉਸ ਨੂੰ ਇੱਕ ਮਹੀਨੇ ਵਾਸਤੇ ਅੱਗੇ ਟਾਲ ਦਿੰਦੇ ਨੇ ਤੇ ਇੱਕ ਮਹੀਨੇ ਆਪਣੀ ਪਤਨੀ ਦੀ ਸੇਵਾ ਪਾਣੀ ਕਰਨਾ ਸ਼ੁਰੂ ਕਰ ਦਿੰਦੇ ਨੇ। ਦੋਸਤੋ, ਉਸੇ ਰਾਤ ਆਪਣੇ ਦੋਸਤ ਜ਼ਾਕਿਰ ਹੁਸੈਨ ਕੋਲੇ ਸਰਜੀਤ ਸਿੰਘ ਵਾਪਸ ਜਾਂਦਾ ਹੈ ਅਤੇ ਉਸੇ ਤਰ੍ਹਾਂ ਹੀ ਬਾਹਰ ਜ਼ਮੀਨ ਉੱਤੇ ਹੀ ਪਿਆ ਹੁੰਦਾ ਹੈ। ਸਰਜੀਤ ਸਿੰਘ ਉਹਨੂੰ ਚੱਕ ਕੇ ਅੰਦਰ ਲੈ ਕੇ ਜਾਂਦਾ ਹੈ ਤੇ ਆਪਣੇ ਘਰੋਂ ਬਣਾਈ ਹੋਈ ਦਲੀਆ ਉਸ ਨੂੰ ਖਵਾਉਂਦਾ ਹੈ ਤੇ ਦੋਸਤ ਹੱਸਦਾ ਹੋਇਆ ਕਹਿੰਦਾ ਹੈ ਕਿ ਮੌਲਵੀ ਸਾਹਿਬ, ਰੱਬ ਨਹੀਂ ਚਾਹੁੰਦਾ ਕਿ ਮੈਂ ਤੇਰੇ ਬਿਨਾਂ Darbar Sahib ਜਾਵਾਂ, ਮੈਂ ਤੈਨੂੰ ਨਾਲ ਲੈ ਕੇ ਹੀ ਜਾਵਾਂਗਾ। ਇਹ ਮੇਰਾ ਵਾਅਦਾ ਰਿਹਾ ਕਿ ਹੁਣ ਜੇਕਰ ਮੈਂ Darbar Sahib ਜਾਵਾਂਗਾ ਨਾ ਤਾਂ ਮੈਂ ਤੈਨੂੰ ਨਾਲ ਲੈ ਕੇ ਹੀ ਜਾਵਾਂਗਾ। ਮੌਲਵੀ ਸਾਹਿਬ ਇਹ ਗੱਲ ਸੁਣ ਕੇ ਇੰਨਾ ਖੁਸ਼ ਹੋ ਜਾਂਦੇ ਨੇ ਕਿ ਇਹਨਾਂ ਤੋਂ ਕਦੇ ਜ਼ਿੰਦਗੀ ਵਿੱਚ ਖੁਸ਼ ਨਹੀਂ ਹੋਇਆ ਸੀ। ਉਹ ਮਨ ਹੀ ਮਨ ਸੋਚਣ ਲੱਗ ਜਾਂਦਾ ਹੈ ਕਿ ਜੇ ਮੈਂ Darbar Sahib ਵਗਿਆ ਨਾ ਤਾਂ ਇਹ ਬਿਮਾਰੀ ਮੇਰੀ ਜੜੋਂ ਖਤਮ ਹੋ ਜਾਵੇਗੀ। ਉਸ ਨੂੰ ਰੱਬ ਉੱਤੇ ਇੰਨਾ ਵਿਸ਼ਵਾਸ ਹੋ ਜਾਂਦਾ ਹੈ ਕਿ ਉਸ ਨੂੰ ਇੰਜ ਲੱਗਣ ਲੱਗ ਜਾਂਦਾ ਹੈ ਕਿ Darbar Sahib ਬਿਨਾਂ ਉਸ ਦਾ ਸਹਾਰਾ ਹੁਣ ਕੋਈ ਵੀ ਹੈ ਨਹੀਂ। ਇਸੇ ਤਰ੍ਹਾਂ ਹੁੰਦਾ ਹੈ ਸਰਦਾਰ ਸਰਜੀਤ ਸਿੰਘ ਜ਼ਾਕਿਰ ਹੁਸੈਨ ਦੇ ਸਾਰੇ ਹੀ ਕਾਗਜ਼ ਤਿਆਰ ਕਰਵਾ ਲੈਂਦੇ ਨੇ ਅਤੇ ਪਾਸਪੋਰਟ ਵਗੈਰਾ ਵੀ ਬਣਾ ਲੈਂਦੇ ਨੇ ਅਤੇ ਉਹਨਾਂ ਦਾ ਵੀ ਵੀਜ਼ਾ ਲਗਵਾ ਲੈਂਦੇ ਨੇ। ਇੱਕ ਮਹੀਨੇ ਬਾਅਦ ਹੁਣ ਉਹ ਜ਼ਾਕਿਰ ਹੁਸੈਨ ਨੂੰ ਵੀ ਵੀਲ ਚੇਅਰ ਉੱਤੇ ਪਾ ਕੇ Darbar Sahib ਜਾਣ ਦੀ ਤਿਆਰੀ ਕਰ ਦਿੰਦੇ ਨੇ। ਟੈਕਸੀ ਵਿੱਚ ਬਹਿ ਕੇ ਵਾਹਿਗੁਰੂ ਜੀ ਦਾ ਨਾਮ ਲੈਂਦੇ ਨੇ ਅਤੇ ਜ਼ੋਰ ਦੀ ਇੱਕ ਜੈਕਾਰਾ ਛੱਡਦੇ ਨੇ, ਜਿਸ ਵਿੱਚ ਜ਼ਾਕਿਰ ਹੁਸੈਨ ਵੀ ਆਪਣਾ ਬੜੀ ਮੁਸ਼ਕਿਲ ਦੇ ਨਾਲ ਹੱਥ ਉੱਤੇ ਚੱਕ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲਦੇ ਨੇ। ਦੋਸਤੋ, ਉਸ ਤੋਂ ਬਾਅਦ Darbar Sahib ਪਹੁੰਚ ਜਾਂਦੇ ਨੇ, ਜਿੱਥੇ ਮਿੱਠਾ ਮਿੱਠਾ ਕੀਰਤਨ ਚੱਲ ਰਿਹਾ ਸੀ। ਬੜਾ ਹੀ ਸੁੰਦਰ ਦ੍ਰਿਸ਼ ਸੀ। ਸੰਗਤ ਦੀ ਭੀੜ, ਹਰ ਪਾਸੇ ਸ਼ਾਂਤੀ ਅਤੇ ਫੁੱਲਾਂ ਵਰਗੀ ਖੁਸ਼ਬੂ ਸਾਰੇ ਆਸੇ-ਪਾਸੇ ਫੈਲੀ ਪਈ ਸੀ। ਜਿਵੇਂ ਹੀ ਮੌਲਵੀ ਸਾਹਿਬ ਇਹ ਚੀਜ਼ ਦੇਖਦਾ ਹੈ ਤਾਂ ਉਸਦੇ ਮੂੰਹ ਵਿੱਚੋਂ ਨਿਕਲਦਾ ਹੈ, ਮੈਂ ਸਵਰਗ ਵਿੱਚ ਆ ਗਿਆ ਹਾਂ, ਆਪਣੇ ਦੋਸਤ ਨੂੰ ਬੜੇ ਹੀ ਮੁਸ਼ਕਿਲ ਦੇ ਨਾਲ ਕਹਿੰਦਾ ਹੈ। ਦੋਸਤੋ, ਉਹ ਅੱਗੇ ਵੱਧਦਾ ਹੈ ਅਤੇ Darbar Sahib ਵੱਲ ਵੇਖ ਕੇ ਉੱਥੇ ਹੀ ਲੰਬਾ ਪੈ ਜਾਂਦਾ ਹੈ ਅਤੇ ਨਤਮਸਤਕ ਹੋ ਜਾਂਦਾ ਹੈ। ਜਿਵੇਂ ਹੀ ਦੋਸਤੋ ਉਹ ਉੱਥੇ ਪਿਆ ਪਿਆ ਇੱਕ ਘੰਟਾ ਬੀਤ ਜਾਂਦਾ ਹੈ, ਸਰਦਾਰ ਜੀ ਵੀ ਉਹਨਾਂ ਨੂੰ ਬਿਲਕੁਲ ਨਹੀਂ ਉਠਾਉਂਦੇ ਕਿ ਇਹਨਾਂ ਨੂੰ ਪਏ ਰਹਿਣ ਦਿਓ, ਕੀਰਤਨ ਸੁਣਨ ਦਿਓ, ਗੁਰੂ ਜੀ ਦਾ ਬਾਣੀ ਦਾ ਆਨੰਦ ਲੈਣ ਦਿਓ। ਦੋਸਤੋ, ਐਵੇਂ ਹੀ ਦੋ ਘੰਟੇ ਹੋ ਜਾਂਦੇ ਨੇ ਅਤੇ ਸਰਦਾਰ ਜੀ ਉਹਨਾਂ ਨੂੰ ਚੁੱਕਦੇ ਨੇ ਤੇ Darbar Sahib ਦੇ ਅੰਦਰ ਮੱਥਾ ਟਿਕਵਾ ਕੇ ਲੰਗਰ ਪਾਣੀ ਛਕਾਉਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਆਇਆਂ ਨੂੰ ਇੱਥੇ ਦੋ ਦਿਨ ਹੋ ਗਏ ਸੀ। ਦੋਸਤੋ, ਸਰਦਾਰ ਜੀ ਮੌਲਵੀ ਸਾਹਿਬ ਨੂੰ ਕਹਿੰਦੇ ਨੇ ਕਿ ਚਲੋ ਆਪਾਂ ਇਸ਼ਨਾਨ ਕਰ ਆਈਏ, ਤੇ ਉਹ ਮੌਲਵੀ ਸਾਹਿਬ ਦੇ ਉਹ ਕੱਪੜੇ ਕੱਢਦੇ ਨੇ ਤੇ ਆਪਣੇ ਬੈਗ ਦੇ ਵਿੱਚੋਂ ਇੱਕ ਸੋਹਣਾ ਕੁੜਤਾ ਪਜਾਮਾ ਅਤੇ ਇੱਕ ਖੱਟੇ ਰੰਗ ਦੀ ਦਸਤਾਰ ਮੌਲਵੀ ਸਾਹਿਬ ਵਾਸਤੇ ਕੱਢਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਅੱਜ ਆਪਾਂ ਤੁਹਾਡੇ ਵੀ ਦਸਤਾਰ ਸਜਾਵਾਂਗੇ ਤੇ ਤੁਸੀਂ ਇਸ਼ਨਾਨ ਕਰਕੇ ਆਓ। ਦੋਸਤੋ, ਜਿਵੇਂ ਹੀ ਮੌਲਵੀ ਸਾਹਿਬ ਸਰੋਵਰ ਦੀ ਬੇਰੀ ਦੇ ਨੀਚੇ ਇਸ਼ਨਾਨ ਕਰਨ ਜਾਂਦੇ ਨੇ ਨਾ, ਤਾਂ ਉਹਨਾਂ ਨਾਲ ਇੱਕ ਅਲੌਕਿਕ ਚਮਤਕਾਰ ਹੋ ਜਾਂਦਾ ਹੈ। ਉਹ ਮੌਲਵੀ ਸਾਹਿਬ ਜੋ ਕਦੇ ਆਪਣੀ ਜ਼ਬਾਨ ਵਿੱਚੋਂ ਇੱਕ ਸ਼ਬਦ ਵੀ ਨਹੀਂ ਬੋਲ ਸਕਦਾ ਸੀ, ਮੌਲਵੀ ਸਾਹਿਬ ਜੋ ਆਪਣੀ ਬਾਂਹ ਚੱਕਣ ਵਾਸਤੇ ਵੀ ਰੱਬ ਨੂੰ ਅਨੇਕਾਂ ਵਾਰ ਕੋਸਦਾ ਸੀ, ਉਹ ਅੱਜ ਇੱਕ ਝਟਕੇ ਨਾਲ ਹਰ ਇੱਕ ਚੀਜ਼ ਬੋਲ ਲੈਂਦਾ ਸੀ। ਉਹ ਇੰਜ ਚੱਲ ਰਿਹਾ ਸੀ ਜਿਵੇਂ ਉਸ ਦੇ ਨਾਲ ਕੁਝ ਹੋਇਆ ਵੀ ਨਾ ਹੋਵੇ। ਪਹਿਲੀ ਡੁਬਕੀ ਨਾਲ ਹੀ ਉਸਦੇ ਸਰੀਰ ਦਾ ਸਾਰਾ ਕਸ਼ਟ ਚਲਿਆ ਜਾਂਦਾ ਹੈ। ਉਹ ਉਸੇ ਤਰ੍ਹਾਂ ਹੀ ਬਣ ਜਾਂਦਾ ਹੈ ਜਿਸ ਤਰ੍ਹਾਂ ਪਹਿਲਾਂ ਹੁੰਦਾ ਹੈ। ਇੱਕ ਸਧਾਰਨ ਇਨਸਾਨ ਹਰ ਤਰ੍ਹਾਂ ਤੋਂ ਫਿੱਟ ਹਰ ਉਸ ਦਾ ਚਿਹਰਾ ਬਿਲਕੁਲ ਸਿੱਧਾ ਹੋ ਜਾਂਦਾ ਹੈ। ਇਹ ਚੀਜ਼ ਦੇਖ ਕੇ ਵੀ ਸਰਦਾਰ ਸਰਜੀਤ ਸਿੰਘ ਵੀ ਹੈਰਾਨ ਹੋ ਜਾਂਦਾ ਹੈ ਅਤੇ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਬੋਲਣ ਲੱਗ ਜਾਂਦਾ ਹੈ ਉਸਦਾ, ਕਿਉਂਕਿ ਸਰਜੀਤ ਸਿੰਘ ਨੇ ਵੀ ਅੱਜ ਤੱਕ ਇਸ ਤਰ੍ਹਾਂ ਦਾ ਚਮਤਕਾਰ ਕਦੇ ਵੀ ਨਹੀਂ ਦੇਖਿਆ ਸੀ। ਦੋਸਤੋ, ਮੌਲਵੀ ਸਾਹਿਬ ਵੀ ਉੱਚੀ ਉੱਚੀ ਜੈਕਾਰੇ ਲਾਉਣ ਲੱਗ ਜਾਂਦਾ ਹੈ ਤੇ ਉੱਥੇ ਹੀ ਲੰਬਾ ਪੈ ਜਾਂਦਾ ਹੈ ਤੇ ਘਿਸੜਦਾ ਘਿਸੜਦਾ Darbar Sahib ਦੇ ਮੁੱਖ ਗੇਟ ਦੇ ਕੋਲੇ ਪਹੁੰਚ ਜਾਂਦਾ ਹੈ। ਤੇ ਦੋਸਤੋ, ਸਰਦਾਰ ਸਰਜੀਤ ਸਿੰਘ ਭੱਜ ਕੇ ਉੱਥੇ ਆਉਂਦੇ ਹੈ ਤੇ ਉਹਨਾਂ ਦੇ ਕੱਪੜੇ ਬਦਲਾਉਂਦੇ ਨੇ ਤੇ ਸਿਰ ਦੇ ਉੱਤੇ ਖੱਟੇ ਰੰਗ ਦੀ ਦਸਤਾਰ ਸਜਾਈ ਜਾਂਦੀ ਹੈ ਅਤੇ ਉਸ ਤੋਂ ਬਾਅਦ Darbar Sahib ਦੇ ਅੰਦਰ ਨਤਮਸਤਕ ਹੋਣ ਲਈ ਦੋਨੇ ਦੋਸਤ ਅੰਦਰ ਚਲੇ ਜਾਂਦੇ ਨੇ। ਦੋਸਤੋ, ਮੱਥਾ ਟੇਕਿਆ ਜਾਂਦਾ ਹੈ, ਸਾਰਾ ਦਿਨ ਬੀਤ ਜਾਂਦਾ ਹੈ, ਪਰ ਉਹ ਮੌਲਵੀ ਸਾਹਿਬ ਉੱਥੋਂ ਉੱਠਣ ਦਾ ਨਾਮ ਨਹੀਂ ਲੈਂਦਾ ਅਤੇ ਆਪਣੇ ਦੋਸਤ ਨੂੰ ਕਹਿੰਦਾ ਹੈ ਕਿ ਤੈਨੂੰ ਨਹੀਂ ਪਤਾ ਇਸ ਰੱਬ ਨੇ ਮੇਰਾ ਕਿੰਨਾ ਭਲਾ ਕਰ ਦਿੱਤਾ। ਮੈਂ ਤਾਂ ਇੱਕ ਕੀੜਾ ਮਕੌੜਾ ਸੀ, ਮੈਂ ਤਾਂ ਇੱਕ ਗਟਰ ਦੀ ਜ਼ਿੰਦਗੀ ਜੀ ਰਿਹਾ ਸੀ, ਜਿਵੇਂ ਸੂਰ ਨਹੀਂ ਗਟਰ ਦੇ ਵਿੱਚ ਪਿਆ ਰਹਿੰਦਾ, ਨਾਲੀ ਦੇ ਵਿੱਚ ਮੂੰਹ ਮਾਰਦਾ, ਮੇਰਾ ਤਾਂ ਉਹ ਹਾਲ ਸੀ। ਤੇਰੇ ਇਸ ਰੱਬ ਨੇ ਮੇਰਾ ਭਲਾ ਕਰ ਦਿੱਤਾ, ਮੈਂ ਇਸ ਤੋਂ ਬਿਨਾਂ ਨਹੀਂ ਰਹਿ ਸਕਦਾ, ਮੈਨੂੰ ਇੱਥੇ ਹੀ ਛੱਡ ਜਾ। ਦੋਸਤੋ, ਸਰਦਾਰ ਜੀ ਉਸ ਨੂੰ ਸਮਝਾਉਂਦੇ ਨੇ ਕਿ ਇਸ ਰੱਬ ਨੇ ਤੈਨੂੰ ਨਵੀਂ ਜ਼ਿੰਦਗੀ ਦੇਈ ਹੈ, ਹੁਣ ਇਸ ਜ਼ਿੰਦਗੀ ਨੂੰ ਚੰਗੇ ਲੇਖੇ ਲਾਵੀਂ। ਦੋਸਤੋ, ਦੋਨੇ ਦੋਸਤ ਮੱਥਾ ਟੇਕ ਕੇ ਉੱਥੋਂ ਚਲੇ ਜਾਂਦੇ ਨੇ ਤੇ ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਛਕਦੇ ਨੇ। ਉਹ ਮੁਸਲਮਾਨ, ਉਹ ਮੌਲਵੀ ਸਾਹਿਬ ਪ੍ਰਸ਼ਾਦੇ ਦੀ ਸੇਵਾ ਕਰਦਾ ਹੈ ਤੇ ਕਈ ਦਿਨ ਉੱਥੇ ਬਿਤਾਉਣ ਤੋਂ ਬਾਅਦ, ਚੰਗੀ ਸੇਵਾ ਪਾਣੀ ਕਰਨ ਤੋਂ ਬਾਅਦ ਮੌਲਵੀ ਸਾਹਿਬ ਉੱਥੋਂ ਵਾਪਿਸ ਚਲੇ ਆਉਂਦਾ ਹੈ। ਹੁਣ ਮੌਲਵੀ ਸਾਹਿਬ ਪ੍ਰਣ ਕਰ ਲੈਂਦੇ ਨੇ ਕਿ ਮੈਂ ਆਏ ਐਤਵਾਰ ਇਸ ਜਗ੍ਹਾ ਉੱਤੇ ਇੱਕ ਚੱਕਰ ਜ਼ਰੂਰ ਲਾਇਆ ਕਰਾਂਗਾ, ਇੱਥੇ ਨਤਮਸਤਕ ਹੋਇਆ ਕਰਾਂਗਾ ਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਝ ਨਾ ਕੁਝ ਕਿਸੇ ਨਾ ਕਿਸੇ ਦਾ, ਕੋਈ ਨਾ ਕੋਈ ਬੰਦੇ ਦਾ ਭਲਾ ਜ਼ਰੂਰ ਕਰਿਆ ਕਰਾਂਗਾ। ਇਸੇ ਤਰ੍ਹਾਂ ਹੀ ਹੁੰਦਾ ਹੈ। ਅੱਜ ਪੂਰੇ ਦਸ ਸਾਲ ਬੀਤ ਗਏ ਨੇ, ਮੌਲਵੀ ਸਾਹਿਬ ਕਦੇ ਵੀ ਇੰਜ ਨਹੀਂ ਹੋਇਆ ਕਿ ਉਹ ਕਿਸੇ ਐਤਵਾਰ Darbar Sahib ਨਾ ਆਏ ਹੋਣ। ਅੱਜ ਵੀ ਉਹ ਇਸੇ ਤਰ੍ਹਾਂ ਹੀ ਚਿੱਟੇ ਰੰਗ ਦਾ ਪਹਿਨਾਵਾ ਹੈ, ਪਜਾਮਾ ਕੁੜਤਾ ਪਾਇਆ ਹੋਇਆ ਹੈ, ਲੇਕਿਨ ਅੱਜ ਉਹਨਾਂ ਦੇ ਸਿਰ ਉੱਤੇ ਟੋਪੀ ਲੱਗੀ ਹੋਈ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਮੈਂ ਆਪਣੇ ਰੱਬ ਨੂੰ ਵੀ ਮੰਨਦਾ ਹਾਂ, ਮੇਰਾ ਵੀ ਰੱਬ ਹੈ, ਮੇਰਾ ਵੀ ਧਰਮ ਹੈ, ਮੈਂ ਉਸ ਨੂੰ ਤਾਂ ਨਹੀਂ ਛੱਡ ਸਕਦਾ, ਲੇਕਿਨ ਮੈਂ ਇਸ ਧਰਮ ਨੂੰ ਵੀ ਓਨਾ ਹੀ ਮੰਨਦਾ ਹਾਂ ਜਿੰਨਾ ਕਿ ਮੈਂ ਇਸਲਾਮ ਨੂੰ ਮੰਨਦਾ ਹਾਂ। ਇਸੇ ਤਰ੍ਹਾਂ ਮੌਲਵੀ ਸਾਹਿਬ ਅੱਗੇ ਵਧ ਰਹੇ ਨੇ। ਉੱਥੇ ਇੱਕ Nihang Singh ਵੀ ਖੜਾ ਹੈ ਜੋ ਕਿ ਇਹ ਸਭ ਦੇਖ ਰਿਹਾ ਹੈ। ਮੌਲਵੀ ਸਾਹਿਬ ਉਸੇ ਤਰ੍ਹਾਂ ਹੀ ਨਤਮਸਤਕ ਹੁੰਦੇ ਨੇ ਜਿਸ ਤਰ੍ਹਾਂ ਉਹ ਪਹਿਲੇ ਦਿਨ ਹੋਏ ਸੀ, ਉਵੇਂ ਹੀ ਲੰਬੇ ਪੈ ਕੇ ਗੁਰੂ ਜੀ ਦਾ ਆਸ਼ੀਰਵਾਦ ਲੈਂਦੇ ਨੇ ਤੇ ਉਸ ਤੋਂ ਬਾਅਦ ਉੱਥੇ ਪਾਠ ਕਰਦੇ ਨੇ ਤੇ ਫਿਰ ਨਤਮਸਤਕ ਹੋ ਕੇ ਵਾਪਿਸ ਆਉਂਦੇ ਨੇ। ਉਹ Nihang Singh ਨੂੰ ਆਪਣੀ ਹੱਡ ਬੀਤੀ ਦੱਸਦੇ ਨੇ ਕਿ ਸਤਾਰਾਂ ਸਾਲ ਪਹਿਲਾਂ ਮੇਰੇ ਨਾਲ ਕੀ ਹੋਇਆ ਸੀ। ਇਹ ਗੱਲ ਸੁਣ ਕੇ ਸਾਰੀ ਸੰਗਤ ਵੀ ਉਦੋਂ ਹੈਰਾਨ ਹੋ ਗਈ ਸੀ ਜਦੋਂ ਮੌਲਵੀ ਸਾਹਿਬ ਨੇ ਆਪਣੇ ਮੂੰਹੋਂ ਹੀ ਆਪਣੀ ਹੱਡ ਬੀਤੀ ਦੱਸੀ ਸੀ। ਦੋਸਤੋ, ਇਹ ਸੀ ਸਾਡੀ ਕਹਾਣੀ, ਤੁਹਾਨੂੰ ਕਿਵੇਂ ਲੱਗੀ? ਦੋਸਤੋ, ਇਹ ਕਹਾਣੀ ਬਿਲਕੁਲ ਸੱਚੀ ਹੈ, ਇਸ ਦੇ ਕਿਰਦਾਰ ਥੋੜੇ ਬਦਲ ਦਿੱਤੇ ਗਏ ਨੇ। ਇਹ ਕਹਾਣੀ ਇੱਕ ਪਾਕਿਸਤਾਨ ਵੀਰ ਦੀ ਹੈ, ਨਾਮ ਥੋੜੇ ਚੇਂਜ ਕਰ ਦਿੱਤੇ ਗਏ ਨੇ ਅਤੇ ਜਗ੍ਹਾ ਵੀ ਬਦਲ ਦਿੱਤੀ ਗਈ ਹੈ। ਰੱਬ ਨੂੰ ਮੰਨਣ ਵਾਲੇ ਵੀਡੀਓ ਦੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਜੋ ਵੀਰ ਤਰਕ ਕਰਦੇ ਨੇ, ਜੋ ਵੀਰ ਕਹਿੰਦੇ ਨੇ ਕਿ ਇਹ ਵੀਡੀਓ ਕਾਲਪਨਿਕ ਹੈ, ਤਾਂ ਉਹਨਾਂ ਵੀਰਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਕਾਲਪਨਿਕ ਮੰਨਦੇ ਹੋ ਤਾਂ ਫਿਰ ਵੀ ਇਹ ਵੀਡੀਓ ਸਿੱਖਿਆ ਦੇਣ ਵਾਲੀ ਹੈ, ਇੱਕ ਚੰਗੇ ਰਾਹ ਪਾਉਣ ਵਾਲੀ ਹੈ। ਫਿਰ ਵੀ ਤੁਸੀਂ ਵਾਹਿਗੁਰੂ ਜ਼ਰੂਰ ਲਿਖਿਓ ਤੇ ਜੇਕਰ ਵੀਡੀਓ ਚੰਗੀ ਲੱਗੇ ਨਾ ਤਾਂ ਸਾਰੇ ਦੋਸਤਾਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੋ ਵੀਰ ਚੈਨਲ ਉੱਤੇ ਨਵੇਂ ਹੈ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਕਿਸੇ ਹੋਰ ਐਸੀ ਸੱਚੀ ਕਹਾਣੀ ਨੂੰ ਲੈ ਕੇ, ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।